ਉਹ ਡੋਗੀ ਤਾਂ ਸਾਡਾ ਜੀ ਬਹੁਤ ਪਿਆਰਾ ਡੋਗੀ ਸੀਗਾ।
ਅੱਛਾ ਜੀ।
ਸਾਡੀ ਤਾਂ ਜਾਨ ਸੀ ਜਾਨ। ਸਾਨੂੰ ਅੱਜ ਮਿਲ ਜੇ, ਅੱਜ ਅਸੀਂ ਉਹਨੂੰ ਸਾਰਾ ਪਾਸੇ ਲੱਭ ਰਹੇ ਆ, ਕਿਤੋਂ ਨਹੀਂ ਲੱਭ ਰਿਹਾ।
ਕਿੱਦਾਂ ਬਾਹਰ ਨਿਕਲ ਗਿਆ ਡੋਗੀ ਤੁਹਾਡਾ?
ਪਤਾ ਹੀ ਨਹੀਂ ਆ, ਬੱਚੇ ਕੋਲ ਬੈਠਾ ਸੀ ਅੰਦਰ, ਬੱਚਾ 2 ਮਿੰਟ ਬਾਥਰੂਮ ਚਲਾ ਗਿਆ, ਉਹਨੇ ਆਪਣਾ ਦਾਅ ਲਾਇਆ, ਨਿਕਲ ਗਿਆ। ਮੈਂ ਵੀ ਘਰ ਹੈ ਨਹੀਂ ਸੀ, ਹਸਪੀਟਲ ਗਈ ਹੋਈ ਸੀਗੀ। ਬਸ ਉਹ 1 ਮਿੰਟ ਤੋਂ ਪਹਿਲੇ ਨਿਕਲ ਗਿਆ। ਸਮਝ ਹੀ ਨਹੀਂ ਆਈ ਕਿੱਧਰ ਚਲਾ ਗਿਆ, ਕੌਣ ਲੈ ਗਿਆ, ਸਮਝ ਹੀ ਨਹੀਂ ਕੋਈ ਆ ਰਹੀ ਹੈਗੀ। ਅਸੀਂ ਇੰਨੇ ਪਰੇਸ਼ਾਨ ਹੋ ਗਏ, ਰਾਤ ਦੇ 2-2 ਵਜੇ ਤੱਕ ਗਲੀਆਂ 'ਚ ਲੱਭ ਰਹੇ ਉਹਨੂੰ।
ਅੱਛਾ ਜੀ, ਕਿੰਨੇ ਮਹੀਨੇ, ਕਿੰਨੇ ਸਾਲ ਦਾ ਸੀ?
ਉਹ 2 ਸਾਲ ਦਾ ਸੀ।
ਅੱਛਾ, ਕਿੰਨਾ ਪਿਆਰ ਤੁਹਾਡਾ ਇਹਦੇ ਨਾਲ ਸੀ? ਦੇਖੋ, ਰੋਟੀ ਵੀ ਨਹੀਂ ਖਾਂਦੀ ਸੀ?
ਬਹੁਤ ਪਿਆਰ ਸੀ।
ਖਾਣਾ ਖੁਣਾ ਵੀ ਖਾ ਰਿਹਾ? ਲੱਭ ਲੁੱਭ ਸਾਰੀ ਗਲੀਆਂ ਲੱਭ ਕੇ ਆ ਰਹੇ ਆ?
ਬਹੁਤ, ਜਿੱਥੇ ਕੋਈ ਕਹਿੰਦਾ, ਮੇਰੇ 'ਚ ਨਹੀਂ ਵੀ ਹਿੰਮਤ, ਮੈਂ ਫਿਰ ਵੀ ਉਹਦੇ ਪਿੱਛੇ ਜਾਨ ਦੇ ਰਹੀ ਹਾਂ।
ਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਵੀ ਸਾਡਾ ਡੋਗੀ ਦਿੱਤਾ ਜਾਵੇ?
ਵੀ ਜਿੱਥੇ ਵੀ ਹੈਗਾ, ਸਾਨੂੰ ਸਾਡਾ ਡੋਗੀ ਦੇ ਦਿਓ, ਸਾਡਾ ਟਫੀ ਦੇ ਦਿਓ, ਬਸ ਹੋਰ ਕੁਛ ਨਹੀਂ, ਜੋ ਕਹਿਣਗੇ ਅਸੀਂ ਦੇ ਦਾਂਗੇ।
ਕਰਮਜੀਤ ਸਿੰਘ, ਛੋਟਾ ਨਾਮ ਮੋਨੂ ਹੈ ਜੀ, Karamjit Singh Oberoi, son of Gurbachan Singh, house number 1952, Brown Road, Ludhiana ਦਾ ਰਹਿਣ ਵਾਲਾ ਹਾਂ।
ਕੀ ਗੱਲ ਕੀ ਮੀਡੀਆ ਨੂੰ ਕਾਹਦੇ ਲਈ ਬੁਲਾਇਆ ਜੀ?
ਭਾਜੀ, 15 ਤਰੀਕ ਦਾ ਸਾਡਾ ਨਾ ਇੱਕ ਡੋਗੀ ਪਮੀਰੀਅਨ ਵਾਈਟ ਕਲਰ ਦਾ ਘਰੋਂ ਗਾਇਬ ਹੈਗਾ ਵਾ। ਘਰੋਂ ਬਾਹਰ ਤੱਕ ਗਿਆ ਸੀਗਾ ਫੇਮਸ ਵਾਲੀ ਦੁਕਾਨ ਤੱਕ, ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਹੈ ਕਿੱਥੇ ਨਹੀਂ। ਸਾਨੂੰ ਇੱਦਾਂ ਲੱਗ ਰਿਹਾ ਉਹਨੂੰ ਕੋਈ ਚੱਕ ਕੇ ਲੈ ਗਿਆ ਤੇ ਜਿਹੜਾ ਵੀ ਚੱਕ ਕੇ ਲੈ ਗਿਆ, ਅਸੀਂ ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਉਹ ਡੋਗੀ, ਡੋਗੀ ਨਾ ਸਮਝਿਓ, ਬੱਚਾ ਹੈ ਉਹ ਸਾਡਾ ਘਰ ਦਾ ਅਜ਼ੀਜ਼ ਹੈ, ਅਸੀਂ ਉਹ ਵਾਪਸੀ ਚਾਹੁੰਦੇ ਹਾਂ। ਜਿਹਦੇ ਕੋਲ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਡੋਗੀ ਸਾਨੂੰ ਵਾਪਸ ਦੇ ਦਿੱਤਾ ਜਾਵੇ ਤੇ ਜੋ ਵੀ ਉਹਦਾ ਬਣਦਾ ਇਨਾਮ ਹੈ ਉਹਨੂੰ ਦਿੱਤਾ ਜਾਏਗਾ। ਜਿਹਦੇ ਘਰ ਦਾ ਬਹੁਤ ਬੁਰਾ ਹਾਲ ਹੈ ਜੀ, ਬੱਚੇ ਰੋਟੀ ਵੀ ਨਹੀਂ ਖਾ ਰਹੇ ਅੱਜ ਤੇ ਇੱਦਾਂ ਚੌਥਾ ਦਿਨ ਹੋ ਗਿਆ ਵਾ, ਸਾਡੇ ਘਰ 'ਚ ਰੋਟੀ ਵੀ ਨਹੀਂ ਬਣ ਰਹੀ।
ਕਿੱਦਾਂ ਦਾ ਮਾਹੌਲ ਹੈ ਘਰ ਦਾ?
ਉਹਦੇ ਡੈਡੀ ਸਾਰਾ ਘੁੰਮ ਘੁੰਮ ਕੇ ਆਉਂਦੇ ਆ।
ਅੱਛਾ, ਕਿੱਦਾਂ ਫਿਰ?
ਅਸੀਂ ਕੋਈ ਗਲੀ ਕੋਈ ਮੁਹੱਲਾ ਨਹੀਂ ਛੱਡਦੇ ਪਏ ਜਿੱਥੇ ਨਹੀਂ ਦੇਖ ਕੇ ਆਉਂਦੇ ਪਏ ਤੇ ਹੱਥ ਜੋੜ ਕੇ ਬੇਨਤੀ ਹੈ ਉਹਦੇ ਅੱਗੇ, ਜਿਹਦੇ ਕੋਲ ਵੀ ਹੈਗਾ ਸਾਨੂੰ ਡੋਗੀ ਸਾਡਾ ਵਾਪਸ ਪਹੁੰਚਾਇਆ ਜਾਵੇ।
ਅੱਛਾ, ਕੀ ਕਹਿਣਾ ਚਾਹੋਗੇ, ਜਿੱਦਾਂ ਇਹ ਚੋਰ ਦਾ ਕੰਮ ਹੈ ਜਿਹਦਾ ਜਾਂ ਡੋਗੀ ਆਪ ਚੱਲ ਗਿਆ ਤੁਹਾਡਾ?
ਕੋਈ ਪਤਾ ਨਹੀਂ ਜੀ, ਕੋਈ ਨਸ਼ੇੜੀ ਲੈ ਗਿਆ ਚੱਕ ਕੇ, ਕੋਈ ਚੋਰ ਲੈ ਗਿਆ, ਕੁਛ ਨਹੀਂ ਪਤਾ। ਕੋਈ ਕਹਿੰਦੇ ਦੋ ਮੁੰਡੇ ਆਏ ਸੀਗੇ ਐਕਟਿਵਾ ਤੇ, ਉਹ ਲੈ ਗਏ ਨੇ ਚੱਕ ਕੇ, ਕੋਈ ਨਸ਼ੇੜੀ ਕਹਿੰਦਾ, ਕੋਈ ਪਤਾ ਨਹੀਂ ਕੋਈ।
ਕੈਮਰੇ ਲੱਗੇ ਹੋਏ ਇਲਾਕੇ 'ਚ?
ਕੈਮਰੇ ਲੱਗੇ ਹੋਏ, ਸੀਸੀਟੀਵੀ ਫੁਟੇਜ ਆਈ ਹੈ ਉਹਦੀ, ਪਰ ਚੱਕਦਿਆਂ ਦੀ ਨਹੀਂ ਆਈ, ਬਾਹਰ ਜਾਂਦੇ ਦੀ ਸੀਸੀਟੀਵੀ ਫੁਟੇਜ ਆ ਬਸ।
ਬੱਚੇ ਰੋਟੀ ਪਾਣੀ ਵੀ ਨਹੀਂ ਖਾ ਰਹੇ?
ਰੋਟੀ ਵੀ ਨਹੀਂ ਖਾ ਰਹੇ ਜੀ, ਬੱਚੇ ਵੀ ਨਹੀਂ ਖਾ ਰਹੇ ਸਾਡੇ ਦੋਨੋਂ ਬੱਚੇ, ਬੇਟਾ ਬੇਟੀ। 16 ਸਾਲ ਦੀ ਬੇਟੀ ਹੈ, ਉਹ ਵੀ ਨਹੀਂ ਰੋਟੀ ਖਾ ਰਹੀ, 14 ਸਾਲ ਦਾ ਬੇਟਾ ਉਹ ਵੀ ਨਹੀਂ, ਮੰਮੀ ਡੈਡੀ ਵੀ ਨਹੀਂ ਰੋਟੀ ਖਾ ਰਹੇ ਇੱਥੇ ਤੱਕ ਕਿ। ਜਿਹਦੇ ਕੋਲ ਵੀ ਹੱਥ ਜੋੜ ਕੇ ਬੇਨਤੀ ਹੈ, ਸਾਡਾ ਡੋਗੀ ਵਾਪਸ ਦਿੱਤਾ ਜਾਵੇ।
ਇੰਨਾ ਪਿਆਰ ਪੈ ਗਿਆ ਡੋਗੀ ਨਾਲ?
ਬਸ 2 ਸਾਲ ਦਾ ਹੋ ਗਿਆ ਜੀ, ਅਸੀਂ 12 ਦਿਨ ਦਾ ਲੈ ਕੇ ਆਏ ਸੀਗੇ, ਜਦੋਂ ਲਿਆਏ ਸੀ 12 ਦਿਨ ਦਾ ਸੀ, ਅੱਜ 2 ਸਾਲ ਦਾ ਹੋ ਗਿਆ ਵਾ।
ਕੀ ਲੋਕਾਂ ਨੂੰ ਕੀ ਅਪੀਲ ਕਰੋ ਜਿਹੜਾ ਦੇਖੇ?
ਬੇਨਤੀ ਹੈ ਜਿਹਨੂੰ ਵੀ ਮਿਲੇ ਤੇ ਹੱਥ ਜੋੜ ਕੇ ਸਾਡੇ ਘਰ ਪਹੁੰਚਾਇਆ ਜਾਵੇ। ਉੱਪਰ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਵਾ, 7814594744, ਸਾਨੂੰ ਫੋਨ ਕਰ ਦਿਓ, ਅਸੀਂ ਉਸੇ ਟਾਈਮ ਆ ਜਾਵਾਂਗੇ। ਜੋ ਉਹਦਾ ਬਣਦਾ ਇਨਾਮ ਉਹਨੂੰ ਦਿੱਤਾ ਜਾਏਗਾ।
ਕੀ ਨਾਮ ਰੱਖਿਆ ਵੈਸੇ?
ਟਫੀ ਹੈ ਜੀ, ਡੋਗੀ ਦਾ ਨਾਮ ਟਫੀ ਹੈ।
ਟਫੀ।
ਕੀ ਨਾਮ ਕੀ ਰੱਖਿਆ ਬੱਚੇ ਨੂੰ ਦੇਣ ਦਾ?
5100 ਰੁਪਈਆ ਇਨਾਮ ਹੈ ਜੀ।